ਬਜਰੰਗ ਬਲੀ ਦੇ ਭਗਤ ਜਿੱਥੇ ਵੀ ਹੋਣ ਤਾਂ ਰੰਗ ਬੰਨ੍ਹ ਦਿੰਦੇ ਆ। ਮੈਟਰੋ ਦੇ ਵਿੱਚ ਰੰਗ ਬੰਨ੍ਹਤਾ। ਬਜਰੰਗ ਬਲੀ ਦੇ ਭਗਤਾਂ ਨੇ ਅਜਿਹਾ ਭਜਨ ਸੁਣਾਇਆ ਕਿ ਸਾਰੇ ਮੈਟਰੋ ਦੇ ਵਿੱਚ ਜਿੰਨੀਆਂ ਵੀ ਸਵਾਰੀਆਂ ਸੀ, ਸਾਰੇ ਜੈ ਸ਼੍ਰੀ ਹਨੂਮਾਨ ਦੇ ਨਾਲ ਜੈਕਾਰੇ ਲਾਉਣ ਲੱਗ ਗਏ। ਤਾਂ ਦੋਸਤੋ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਹੁਣ ਵੀਡੀਓ ਦੇਖਣੀ ਹੈ, ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਤੇ ਜੈ ਸ਼੍ਰੀ ਹਨੂਮਾਨ ਲਿਖਣਾ ਹੈ, ਤਾਂ ਜੋ ਹਰ ਇੱਕ ਭਗਤ ਤੱਕ ਇਹ ਵੀਡੀਓ ਪਹੁੰਚ ਜਾਵੇ ਵੀ ਭਗਤ ਜਦੋਂ ਭਗਤੀ ਦੇ ਵਿੱਚ ਲੀਨ ਹੁੰਦੇ ਆ ਤਾਂ ਜਗ੍ਹਾ ਨਹੀਂ ਦੇਖਦੇ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
ਵੀਰ ਹਨੂਮਾਨ।
ਲਓ ਜੀ।
ਬਲਵਾਨ, ਵੀਰ ਹਨੂਮਾਨ ਅਤੀ ਬਲਵਾਨ, ਰਾਮ
ਦੇਖੋ ਤੁਸੀਂ ਮੈਟਰੋ 'ਚ ਸਾਰੇ।
ਹੇ ਪ੍ਰਭੂ ਮਨ ਵਸਿਓ ਰੇ, ਹੇ ਰਾਮ ਨਾਮ ਰਸਿਓ ਰੇ, ਹੇ ਪ੍ਰਭੂ ਮਨ ਵਸਿਓ ਰੇ। ਜੋ ਕੋਈ ਆਵੇ ਅਰਜ਼ੀ ਲਗਾਵੇ, ਜੋ ਕੋਈ ਆਵੇ ਅਰਜ਼ੀ ਲਗਾਵੇ, ਸਭ ਕੀ ਸੁਣਿਓ ਰੇ, ਹੇ ਪ੍ਰਭੂ ਮਨ ਵਸਿਓ ਰੇ, ਹੇ ਰਾਮ ਨਾਮ ਰਸਿਓ ਰੇ, ਹੇ ਪ੍ਰਭੂ ਮਨ ਵਸਿਓ ਰੇ। ਵੀਰ ਹਨੂਮਾਨ ਅਤੀ ਬਲਵਾਨ, ਵੀਰ ਹਨੂਮਾਨ ਅਤੀ ਬਲਵਾਨ, ਅਰੇ ਰਾਮ ਨਾਮ ਰਸਿਓ ਰੇ, ਹੇ ਪ੍ਰਭੂ ਮਨ ਵਸਿਓ ਰੇ। ਜੈ ਸ਼੍ਰੀ ਰਾਮ।
ਤਾਂ ਦੋਸਤੋ, ਤੁਸੀਂ ਵੀ ਸੁਣਿਆ ਵੀਰ ਹਨੂਮਾਨਾਂ ਦਾ ਭਜਨ ਜਿਹੜਾ ਮੈਟਰੋ ਦੇ ਵਿੱਚ ਗਾਇਆ ਭਗਤਾਂ ਨੇ, ਤਾਂ ਸਾਰੇ ਜਿੰਨੇ ਵੀ ਜਿਹੜੇ ਮੈਟਰੋ ਦੀ ਸਵਾਰੀਆਂ ਸੀ, ਸਭ ਜਿਹੜਾ ਜੈ ਸ਼੍ਰੀ ਹਨੂਮਾਨ ਦੇ ਨਾਅਰੇ ਲਾਉਣ ਲੱਗੇ। ਤਾਂ ਦੋਸਤੋ, ਭਗਤੀ ਦੇ ਵਿੱਚ ਲੀਨ ਹੋਏ ਭਗਤ, ਦੇਖੋ ਤੁਸੀਂ, ਭਗਤੀ ਵੀ ਪਰੇ ਤੋਂ ਪਰੇ ਹੁੰਦੀ ਹੈ ਤੇ ਭਗਤਾਂ ਨੇ ਮੈਟਰੋ ਦੇ ਵਿੱਚ ਰੰਗ ਬੰਨ੍ਹ ਦਿੱਤਾ। ਤੇ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਇਹਨਾਂ ਮੁੰਡਿਆਂ ਦੀ ਵੀਡੀਓ ਵਾਇਰਲ ਕਰਕੇ, ਕਿਉਂਕਿ ਇਹ ਭਗਤਾਂ ਤੱਕ ਪਹੁੰਚਾ ਦਿਓ ਤਾਂ ਜੋ ਪਤਾ ਲੱਗੇ ਵੀ ਭਗਤੀ ਦੇ ਵਿੱਚ ਲੀਨ ਜਿਹੜੇ ਭਗਤ ਹੁੰਦੇ ਆ, ਜਾਂ ਸ਼੍ਰੀ ਰਾਮ ਦੇ ਜਾਂ ਸ਼੍ਰੀ ਹਨੂਮਾਨ ਦੇ ਜਿਹੜੇ ਭਗਤ ਨੇ, ਉਹ ਜਗ੍ਹਾ ਥਾਂ ਨਹੀਂ ਦੇਖਦੇ, ਉਹ ਭਜਨ ਗਾਉਣ ਲੱਗਦੇ ਆ, ਬੰਦਗੀ ਕਰਨ ਲੱਗਦੇ ਆ। ਤਾਂ ਦੋਸਤੋ, ਹੁਣ ਵੀਡੀਓ ਦੇ ਲਈ ਤੁਸੀਂ ਕਮੈਂਟਾਂ 'ਚ ਜੈ ਸ਼੍ਰੀ ਹਨੂਮਾਨ ਲਿਖਣਾ ਹੈ। ਤਾਂ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।